ਨਮਸਕਾਰ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਹੋਊਗੀ ਉਹ ਵੀ ਬਹੁਤ ਜ਼ਿਆਦਾ ਘੈਂਟ ਤੇ ਜ਼ਬਰਦਸਤ ਹੈ। ਪਹਿਲੀ ਵਾਰ ਤੁਸੀਂ ਆਨਲਾਈਨ ਦੇਖ ਰਹੇ ਹੋਵੋਗੇ ਜਿਹੜਾ ਸਟੱਫ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ। ਡੇਲੀ ਲੇਟੈਸਟ ਕਲੈਕਸ਼ਨ ਹੈ ਜਿਹੜੀ ਤੁਹਾਡੇ ਲਈ ਲੈ ਕੇ ਆ ਰਹੇ ਹਾਂਗੇ ਆਪਾਂ। ਤੁਹਾਡਾ ਰਿਸਪੌਂਸ ਵੀ ਬਹੁਤ ਜ਼ਿਆਦਾ ਵਧੀਆ, ਤੁਹਾਡੇ ਸਾਰਿਆਂ ਦੇ ਕਮੈਂਟਸ ਬਹੁਤ ਜ਼ਿਆਦਾ ਸੋਹਣੇ ਆ ਰਹੇ ਨੇਗੇ, ਜਿਹਦੇ ਨਾਲ ਸਾਨੂੰ ਹੋਰ ਵੀ ਜ਼ਿਆਦਾ ਹਿੰਮਤ ਮਿਲਦੀ ਹੈ ਕੰਮ ਕਰਨ ਦੀ। ਬਹੁਤ ਜ਼ਿਆਦਾ ਜੋ ਤੁਹਾਡਾ ਹੀ ਸਾਥ ਹੈਗਾ ਜਿਹੜਾ ਆਪਾਂ ਅੱਗੇ ਜਾ ਰਹੇ ਹਾਂਗੇ ਜੀ, ਕਿਰਪਾ ਹੈ ਤੁਹਾਡੀ। ਤੇ ਨਿਊ ਸਟੱਫ ਲੈ ਕੇ ਆਏ ਹੈਗੇ, ਹਜੇ ਤੱਕ ਮਾਰਕੀਟ ਦੇ ਵਿੱਚ ਜੋ ਤੁਸੀਂ ਹਜੇ ਨਹੀਂ ਦੇਖਿਆ ਹੋਊਗਾ ਜ਼ਿਆਦਾ। ਤੇ balanca silk SK ਦਾ ਰਹੂਗਾ ਜੀ। balanca silk ਬਹੁਤ ਵਧੀਆ ਕੁਆਲਿਟੀ ਹੈਗੀ SK ਦੀ। ਤੇ balanca silk ਦਾ ਜਿਹੜਾ ਲੈ ਕੇ ਆਏ ਹੈਗੇ ਆਪਾਂ, ਸਟੱਫ ਬਹੁਤ ਸੋਹਣਾ, ਸੌਫਟ ਐਂਡ ਫਾਈਨ ਵਾਲਾ ਹੈਗਾ, ਨਵਾਂ ਜਿਹਾ ਸਟੱਫ ਆਇਆ ਹੈਗਾ। ਬਾਕੀ ਆਪਾਂ ਨੇ ਸਾਰਾ ਕੁਝ ਪਾ ਲਿਆ ਹੁਣ, ਜ਼ਫੀਰਾ ਸਿਲਕ ਵੀ ਪਾ ਲਈ, ਪੰਚਮ ਸਿਲਕ ਵੀ ਪਾ ਲਈ, ਬਟ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ balanca silk, ਜੋ ਇੱਕ ਨਵਾਂ ਸਟੱਫ ਹੈਗਾ ਜੀ, ਬਹੁਤ ਪਿਆਰਾ ਤੇ ਯੂਨੀਕ ਜੀ ਕਲੈਕਸ਼ਨ ਰਹੂਗੀ ਜੀ balanca silk ਦੀ। ਸਟੱਫ ਬਹੁਤ ਸੋਹਣਾ, ਇਹਦੀ ਫੋਇਲਿੰਗ ਚੈੱਕ ਕਰੋ ਸਭ ਤੋਂ ਪਹਿਲਾਂ ਤਾਂ ਤੁਸੀਂ। ਇਹਦੀ ਫੋਇਲ ਹੈ ਜਿਹੜੀ ਬਹੁਤ ਸੌਫਟ ਹੈ, ਬਿਲਕੁਲ ਐਦਾਂ। ਇਹ ਤਾਂ ਸਟੱਫ ਵੀਡੀਓ ਦੇ ਵਿੱਚ ਹੀ ਪਤਾ ਚੱਲ ਜਾਂਦਾ ਹੁੰਦਾ ਵੀ ਹਾਰਡ ਹੈਗੀ ਜਾਂ ਲਚਕ ਵਾਲਾ ਫੈਬਰਿਕ ਹੈਗਾ। ਬਹੁਤ ਸੋਹਣਾ, ਇਹਦੇ ਵਿੱਚ ਨਾ ਬੜਾ ਪਿਆਰਾ ਜਿਹਾ ਜਿਹੜਾ ਵੀਵਿੰਗ ਬਣੀ ਹੋਈ ਹੈਗੀ, ਬਹੁਤ ਸੋਹਣਾ, ਬਹੁਤ ਸੋਹਣਾ ਹੈਗਾ। balanca silk ਦਾ ਵਿਸਕੋਸ ਦਾ ਹੈਗਾ ਜੀ, ਇਹ 100% ਵਿਸਕੋਸ ਰਹੂਗਾ। ਇਹਦੇ ਵਿੱਚ ਜਿਹੜੀ ਸੈਲਫ ਬਣੀ ਹੋਈ ਹੈ ਨਾ, ਬਹੁਤ ਸੋਹਣੀ ਹੈਗੀ। ਜੈਕਾਰਡ ਦੇ ਵਿੱਚ ਵੀ ਇਸ ਵਾਰ ਕਾਫੀ ਜੋ ਸਟੱਫ ਆ ਚੁੱਕਿਆ, ਬਟ ਇਹਨਾਂ ਨੇ ਨਾ ਐਵੇਂ ਟਰਾਇੰਗਲ ਸ਼ੇਪ ਦੇ ਵਿੱਚ ਵੀਵਿੰਗ ਦਿੱਤੀ ਹੋਈ ਹੈ ਜੀ, ਜੋ ਵਿੱਚ ਇਹਦੇ ਵਿੱਚ ਸੈਲਫ ਹੈ, ਕਿਉਂਕਿ ਜੈਕਾਰਡ ਦੇ ਵਿੱਚ ਵੀ ਆਪਾਂ ਕਾਫੀ ਸੇਲ ਕਰ ਚੁੱਕੇ ਹਾਂ, ਬਟ ਇਹ ਨਵੀਂ ਚੀਜ਼ ਆਈ ਹੈਗੀ balanca silk. ਤੇ ਕਲਰ ਦੇਖੋ ਕਿੰਨਾ ਸੋਹਣਾ ਹੈ, ਬਹੁਤ ਹੀ ਪਿਆਰਾ ਜਿਹਾ ਸੋਹਣਾ ਜਿਹਾ ਕਲਰ ਹੈ, ਪਿੰਕ ਤੋਂ ਵੀ ਹਟ ਕੇ। ਤੇ ਉੱਤੋਂ ਦੀ ਵੀਡੀਓ ਸੈੱਟ ਕਰਿਆ ਕਰੋ। ਤੇ ਬਹੁਤ ਹੀ ਸੋਹਣਾ ਜਿਹਾ ਜਿਹੜਾ ਇਹਦਾ ਕਲਰ ਰਹੂਗਾ, ਬਹੁਤ ਪਿਆਰੀਆਂ ਇਹਨਾਂ ਨਾਲ ਬਾਟਮ ਰਹਿਣਗੀਆਂ ਜੀ SK ਦੀਆਂ। ਤੇ ਬਹੁਤ ਸੋਹਣਾ ਇਹਦੇ ਵਿੱਚ ਜੋ ਹੈਗਾ ਐਦਾਂ ਸਰਕਲ ਬਣੇ ਹੋਏ ਹੈਗੇ, ਮਤਲਬ ਬਹੁਤ ਸੋਹਣੇ ਸਰਕਲ ਨਹੀਂ ਕਹਿ ਸਕਦੇ ਹੈਗੇ ਇਹਨਾਂ ਨੂੰ, ਟ੍ਰਾਇੰਗਲ ਸ਼ੇਪ ਜੇ ਚ ਇਹਨਾਂ ਨੇ ਜਿਗ ਜੈਗ ਦਿੱਤਾ ਹੋਇਆ ਹੈਗਾ। ਇਹ ਰਹੂਗੀ ਇਹਦੇ ਨਾਲ ਬਹੁਤ ਸੋਹਣੀ ਬਾਟਮ, ਬਹੁਤ ਪਿਆਰੀ ਜਿਹੀ ਬਾਟਮ ਹੈ ਜੀ। ਕਲਰ ਬਹੁਤ ਸੋਹਣਾ ਹੈਗਾ, ਗਾਜਰੀ ਪਿੰਕ ਜਿਹੀ ਟੋਨ ਹੈਗੀ, ਬਹੁਤ ਸੋਹਣਾ ਸੂਟ ਹੈਗਾ, ਬਹੁਤ ਪਿਆਰਾ। ਜਿਵੇਂ ਆਪਾਂ ਨਾ ਮਸ਼ਲੀਨ ਦਾ ਸਟੱਫ ਸੌਫਟ ਹੁੰਦਾ, ਮਤਲਬ ਉਦਾਂ ਹੀ ਇਹਦਾ balanca silk ਦਾ ਸਟੱਫ ਸੌਫਟ ਹੈ। ਇਧਰ ਵਾਈਟ ਤੋਂ ਕੰਨੀ ਤੋਂ ਦੇਖ ਸਕਦੇ ਹੋ ਤੁਸੀਂ, ਐਦਾਂ ਇਹਦੇ ਵਿੱਚ ਬਣਿਆ ਹੋਇਆ ਹੈਗਾ, ਜੋ ਪ੍ਰਿੰਟ ਬਣਿਆ ਹੋਇਆ, ਮਤਲਬ ਜੋ ਵਿੱਚ ਹੈਗੇ ਵੀਵਿੰਗ ਹੈ, ਜੈਕਾਰਡ ਹੈ ਐਦਾਂ, ਬਹੁਤ ਸੋਹਣਾ। ਫਰਸਟ ਕਲਰ ਇਹ ਰਹੂਗਾ ਜੀ, ਬਹੁਤ ਪਿਆਰਾ। ਐਂਡ ਸੈਕਿੰਡ ਕਲਰ ਆ ਗਿਆ ਜੀ ਇਹਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਲਵੈਂਡਰ ਸ਼ੇਡ, ਬਹੁਤ ਸੋਹਣਾ। ਸਾਰੇ ਕਲਰ ਬਹੁਤ ਸੋਹਣੇ ਨੇ ਜੀ, ਇਹਨਾਂ ਦੇ ਕਲਰ ਬੜੇ ਪਿਆਰੇ ਨੇਗੇ। ਲਓ ਜੀ, ਇਹ ਰਹੂਗੀ ਜੀ ਇਹਦੀ ਬਾਟਮ, ਬਹੁਤ ਸੋਹਣੇ ਕਲਰ ਨੇਗੇ, ਬਹੁਤ ਪਿਆਰੀ ਇਹਦੀ ਬਾਟਮ ਰਹੂਗੀ। ਐਂਡ ਥਰਡ ਵਨ ਜੋ ਹੈਗਾ ਮੈਂ ਦਿਖਾ ਦਿੰਦੀ ਹਾਂ ਤੁਹਾਨੂੰ। ਚਾਰ ਕਲਰ ਨੇ ਇਹਦੇ ਵਿੱਚ ਆਪਣੇ ਕੋਲੇ, ਚਾਰਾਂ ਦੇ ਵਿੱਚ ਦੋ ਦੋ ਸੂਟ ਮਿਲ ਜਾਣਗੇ ਜੀ ਤੁਹਾਨੂੰ।
ਥਰਡ ਕਲਰ ਹੈਗਾ ਇਹਦੇ ਵਿੱਚ ਪੈਰਟ ਗ੍ਰੀਨ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਸ਼ੇਡ ਹੈ ਇਹ ਵੀ। ਸੀ ਗ੍ਰੀਨ ਤੋਂ ਥੋੜਾ ਜਿਹਾ ਉਹ ਹੈਗਾ ਤੇ ਪੈਰਟ ਤੋਂ ਹਟ ਕੇ ਜੀ, ਬਹੁਤ ਸੋਹਣਾ ਜਿਹਾ ਕਲਰ ਹੈ ਵੀ ਗ੍ਰੀਨ। ਲਓ ਜੀ, ਇਹ ਕਲਰ ਇਹਦਾ ਆ ਗਿਆ। ਇਹਦੀ ਬਾਟਮ ਦਿਖਾ ਦਿੰਦੀ ਹਾਂ ਮੈਂ ਤੁਹਾਨੂੰ ਖੋਲ ਕੇ। ਬਹੁਤ ਪਿਆਰਾ ਸ਼ੇਡ ਹੈ ਇਹ ਵੀ। ਸ਼ੇਡ ਚਾਰੋਂ ਹੀ ਸ਼ੇਡ ਬਹੁਤ ਸੋਹਣੇ ਨੇ ਜੀ। ਨਾ ਤਾਂ ਬਹੁਤ ਜ਼ਿਆਦਾ ਅੱਖਾਂ ਜਿਹੇ ਚੁਭਣ ਵਾਲੇ ਹੈਗੇ ਤੇ ਨਾ ਹੀ ਬਹੁਤ ਜ਼ਿਆਦਾ ਲਾਈਟ ਹੈਗੇ, ਮੀਡੀਅਮ ਜਿਹੇ ਸ਼ੇਡ ਨੇ ਇਹਦੇ ਵਿੱਚ। ਬਹੁਤ ਪਿਆਰੀ ਜਿਹੀ ਚੀਜ਼ ਹੈ ਜੀ balanca silk. ਪ੍ਰਿੰਟ ਦੇਖੋ, ਬਹੁਤ ਸੋਹਣਾ ਜਿਹਾ ਪ੍ਰਿੰਟ ਹੈਗਾ ਇਹਦੇ ਵਿੱਚ। ਐਂਡ ਫੋਰਥ ਕਲਰ ਇਹਦੇ ਵਿੱਚ ਆ ਗਿਆ ਜੀ ਮਸਟਰਡ, ਮਸਟਰਡ ਸ਼ੇਡ ਹੈਗਾ ਇਹਦੇ ਵਿੱਚ। ਲਓ ਜੀ, ਬਹੁਤ ਸੋਹਣਾ ਇਹ ਵੀ। ਫੋਇਲਿੰਗ ਬਹੁਤ ਸੋਹਣੀ ਹੈ ਇਹਨਾਂ ਦੀ। ਸਭ ਤੋਂ ਵੱਡੀ ਗੱਲ ਤਾਂ ਇਹਨਾਂ ਦੀ ਜਿਹੜੀ ਚੀਜ਼ ਹੈ ਨਾ, ਇਹ ਨਾ ਤਾਂ ਇਹਦੇ ਵਿੱਚ ਕੁਝ ਚੁਭਣ ਵਾਲਾ ਹੈਗਾ, ਨਾ ਕੁਝ, ਸੌਫਟ ਹੈ, ਬਿਲਕੁਲ ਸੌਫਟ ਹੈ ਜਿਹੜਾ ਸਟੱਫ ਹੈਗਾ। ਬਹੁਤ ਸੋਹਣਾ ਸਟੱਫ ਹੈਗਾ, ਸੌਫਟ ਸਟੱਫ ਰਹੂਗਾ ਜੀ, ਬਹੁਤ ਪਿਆਰਾ ਤੇ ਕੋਈ ਚੁਭਣ ਵਾਲਾ ਨਹੀਂ ਹੈਗਾ। ਕੋਈ ਆਪਣੀ ਸਕਿਨ ਨੂੰ ਕਿਸੇ ਤਰ੍ਹਾਂ ਦੀ, ਤੁਸੀਂ ਸਟੱਫ ਦੇਖੋਗੇ ਤਾਂ ਤੁਸੀਂ ਖੁਦ ਕਹੋਗੇ ਵਾਓ ਵਾਲਾ ਸਟੱਫ ਹੈਗਾ ਜੀ। ਤੇ ਪ੍ਰਿੰਟਿੰਗ ਬਹੁਤ ਸੋਹਣੀ ਹੈਗੀ ਤੇ ਬਹੁਤ ਜ਼ਬਰਦਸਤ ਜਿਹੀਆਂ ਚੀਜ਼ਾਂ ਨੇ। ਤੇ ਇਹਦੀ ਰਹੂਗੀ ਜੀ ਬਾਟਮ, ਬਹੁਤ ਸੋਹਣਾ ਕੰਟਰਾਸਟ ਬਣਿਆ ਹੋਇਆ ਹੈਗਾ। ਮਸਟਰਡ ਤੋਂ ਵੀ ਕੁਝ ਥੋੜਾ ਜਿਹਾ ਅਲੱਗ ਜਿਹਾ ਸ਼ੇਡ ਦੇ ਰਿਹਾ ਹੈਗਾ ਇਹ। ਬਹੁਤ ਸੋਹਣਾ ਸ਼ੇਡ ਹੈ ਜੀ। ਬਹੁਤ ਪਿਆਰੇ ਜਿਹੇ ਇਹਨਾਂ ਦੇ ਕਲਰ ਆ ਗਏ ਜੀ, ਚਾਰ ਕਲਰ ਨੇ ਇਹਨਾਂ ਦੇ ਵਿੱਚ। ਇਹਨਾਂ ਦਾ ਪ੍ਰਾਈਸ ਰਹੂਗਾ ਜੀ 1500 ਰੁਪਏ, ਸ਼ਿਪਿੰਗ ਇੰਡੀਆ ਦੀ ਫ੍ਰੀ ਰਹੂਗੀ, ਇੰਡੀਆ ਦੀ ਸ਼ਿਪਿੰਗ ਫ੍ਰੀ ਰਹੂਗੀ। 1500 ਰੁਪਏ ਇਹਨਾਂ ਦਾ ਪ੍ਰਾਈਸ ਹੈਗਾ ਤੇ ਜਿਹੜਾ ਮਰਜ਼ੀ ਕਲਰ ਤੁਹਾਨੂੰ ਅਪੀਲ ਕਰਦਾ ਜਿਹੜਾ, ਮੈਂ ਚਾਰੋਂ ਹੀ ਕਲਰ ਦੁਬਾਰਾ ਤੁਹਾਨੂੰ ਰੱਖ ਦਿੰਨੀ ਹੈਗੀ। ਬਾਟਮ ਤਾਂ ਤੁਹਾਨੂੰ ਪਤਾ ਹੀ ਹੈ ਨਾਲ। ਤੇ ਮੈਂ ਚਾਰੋਂ ਹੀ ਕਲਰ ਮੈਂ ਜੋ ਰਿਪੀਟ ਕਰ ਰਹੀ ਹਾਂ ਤੁਹਾਨੂੰ, ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਉਂਦਾ ਤੁਸੀਂ ਸਕਰੀਨਸ਼ਾਟ ਲੈ ਕੇ ਉਹੀ ਕਲਰ ਆਪਣੇ ਕੋਲੇ ਭੇਜਣਾ ਹੈਗਾ। ਤੇ ਸਕਰੀਨਸ਼ਾਟ ਬਿਨਾਂ ਸਾਨੂੰ ਕੁਝ ਨਹੀਂ ਪਤਾ ਚੱਲਦਾ ਜੀ। ਤੁਸੀਂ ਕੱਲਾ ਮੈਸੇਜ ਕਰ ਦਿੰਦੇ ਹੁੰਦੇ ਹੋਗੇ ਜੀ ਵੀ ਅੱਜ ਜਿਹੜੀ ਵੀਡੀਓ ਪਈ ਸੀ ਜੀ, ਪਤਾ ਨਹੀਂ ਚੱਲਦਾ ਵੀ ਕਿਹੜੇ ਕਲਰ ਦੀ ਗੱਲ ਕਰ ਰਹੇ ਹੋ, ਕਿਹੜੀ ਵੀਡੀਓ ਦੀ ਗੱਲ ਕਰ ਰਹੇ ਹੋਗੇ ਤੁਸੀਂ। ਤੁਸੀਂ ਸਕਰੀਨਸ਼ਾਟ ਲੈ ਕੇ ਹੀ ਸਾਨੂੰ ਭੇਜਣਾ। 1500 ਰੁਪਏ, ਨਿਊ ਸਟੱਫ ਆਇਆ ਜੀ balanca silk, ਹਜੇ ਤੱਕ ਆਨਲਾਈਨ ਤੁਸੀਂ ਨਹੀਂ ਦੇਖਿਆ ਹੈਗਾ। ਇਹ ਨਵਾਂ ਸਟੱਫ ਹੈ, ਬਿਲਕੁਲ ਲੇਟੈਸਟ ਸਟੱਫ ਹੈਗਾ ਤੇ ਨਾਲ ਹੀ ਜਿਹੜਾ ਇਹਦਾ ਫੋਇਲਿੰਗ ਹੈ ਬਹੁਤ ਜ਼ਿਆਦਾ ਸੋਹਣੀ ਹੈਗੀ, ਸੌਫਟ ਸਟੱਫ ਹੈਗਾ। ਜਿਵੇਂ ਆਪਾਂ ਕਹਿੰਦੇ ਆ ਮਸਲੀਨ ਬੇਸ, ਉਹਦੇ ਵਾਂਗੂ ਸੌਫਟ ਹੈ, ਬਟ ਇੱਕ ਨਵਾਂ ਹੈਗਾ। ਜੈਕਾਰਡ ਦੇ ਵਿੱਚ ਵੀ ਆਪਾਂ ਪਾ ਚੁੱਕੇ ਹਾਂ ਇਸ ਵਾਰ, ਬਟ ਇਹ ਇੱਕ ਨਵੀਂ ਜਿਹੀ ਚੀਜ਼ ਹੈਗੀ। ਨਾ ਤਾਂ ਇਹ ਬਹੁਤ ਜ਼ਿਆਦਾ ਕਰੇਪ ਵਾਂਗੂ ਤਿਲਕਣਾ ਜਾਂ ਸਲਿਪਰੀ ਹੈਗਾ ਤੇ ਨਾ ਹੀ ਇਹ ਮਸਲੀਨ ਵਾਂਗੂ ਕਾਟਨ ਬੇਸ ਹੈਗਾ, ਮੀਡੀਅਮ ਜਿਹਾ ਬੇਸ ਹੈਗਾ, ਸੌਫਟ ਹੈ ਜਮਾਂ, ਜਿਵੇਂ ਮਰਜ਼ੀ ਆਰਾਮ ਨਾਲ ਤੁਸੀਂ ਇਹਨੂੰ ਪਾ ਸਕਦੇ ਹੋਗੇ। ਬਹੁਤ ਸੋਹਣੀਆਂ ਚੀਜ਼ਾਂ ਨੇ, ਇਹਨਾਂ ਤੇ ਵਰਕ ਕਰਵਾ ਕੇ ਪਾ ਸਕਦੇ ਹੋਗੇ।
ਪੈਚ ਵਰਕ ਕਰਵਾਉਣਾ ਹੈਗਾ, ਜਿੱਦਾਂ ਵੀ ਤੁਹਾਡਾ ਦਿਲ ਕਰਦਾ ਹੈਗਾ, ਬਾਟਮ ਤੇ ਐਮਬੋਡਰੀ ਕਰਵਾਉਣੀ ਹੈ ਜਾਂ ਤੁਸੀਂ ਐਜ਼ ਸਟਿਚ ਵੀ, ਮੈਨੂੰ ਤਾਂ ਇਹ ਬਹੁਤ ਪਿਆਰੇ ਲੱਗੇ ਨੇਗੇ ਸੂਟ। ਇਹਨਾਂ ਨੂੰ ਸਟਿਚਿੰਗ ਦੇ ਵਿੱਚ ਕੁਝ ਅੱਛਾ ਜਿਹਾ ਪੈਟਰਨ ਦੇ ਕੇ, ਦੁਪੱਟਾ ਵਿਦਆਊਟ ਦੁਪੱਟਾ ਨੇ, ਦੁਪੱਟਾ ਤੁਸੀਂ ਕਹੋਗੇ ਡਾਈ ਕਰਵਾ ਕੇ ਦੇ ਦਾਂਗੇ ਜੀ, ਫਿਨਿਸ਼ਿੰਗ ਕਰਕੇ ਦੇ ਦਾਂਗੇ। ਕਿਹੜੇ ਬੇਸ ਦਾ ਦੁਪੱਟਾ ਲੈਣਾ ਹੈਗਾ, ਉਹ ਮੇਰੇ ਨਾਲ ਤੁਸੀਂ ਗੱਲ ਕਰ ਸਕਦੇ ਹੋ ਵੀ ਇਹਨਾਂ ਨਾਲ ਕਿਹੜਾ ਦੁਪੱਟਾ ਸੋਹਣਾ ਲੱਗੂਗਾ। ਕੁਛ ਕੁ ਚੀਜ਼ਾਂ ਸਾਡੇ ਤੇ ਛੱਡ ਦਿਆ ਕਰੋ ਸਾਨੂੰ, ਮੈਨੂੰ ਖੁਦ ਅਸੀਂ ਸਾਰਾ ਦਿਨ ਇਹ ਕੰਮ ਕਰ ਰਹੇ ਹਾਂਗੇ ਤੇ ਸਾਨੂੰ ਪਤਾ ਵੀ ਇਹਦੇ ਨਾਲ ਦੁਪੱਟਾ ਕਿਹੜਾ ਜਚੂਗਾ। ਅਸੀਂ ਦੁਪੱਟਾ ਤੁਹਾਨੂੰ ਲਗਾ ਕੇ ਡਾਈ ਕਰਕੇ ਦੇਵਾਂਗੇ। ਸਟਿਚਿੰਗ ਕਰਵਾ ਕੇ ਲੈਣਾ ਹੈ, ਵਿਦਆਊਟ ਸਟਿਚਿੰਗ ਲੈਣਾ ਹੈਗਾ ਜਾਂ ਵਾਈਟ ਦੁਪੱਟਾ ਨਾਲ ਮੰਗਵਾਉਣਾ ਹੈਗਾ, ਟਾਈ ਡਾਈ ਕਰਵਾਉਣਾ ਹੈ, ਸਿੰਗਲ ਕਲਰ ਦਾ ਕਰਵਾਉਣਾ, ਉਹ ਤੁਹਾਡੀ ਚੁਆਇਸ ਤੇ ਹੋਊਗਾ। ਸਾਰਾ ਕੁਝ ਤੁਹਾਡੀ ਚੁਆਇਸ ਦੇ ਅਕੋਰਡਿੰਗ ਹੋਊਗੀ। ਆਪਣਾ ਨੰਬਰ ਹੈ 9253115036, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰਨਾ। 1500 ਰੁਪਏ ਦੇ ਵਿੱਚ ਘਰ ਬੈਠੇ ਤੁਸੀਂ ਕਿਤੇ ਵੀ ਆਨਲਾਈਨ ਆਪਣਾ ਸੂਟ ਮੰਗਵਾ ਸਕਦੇ ਹੋ। ਜੋ ਚੀਜ਼ ਦਿਖਾਉਂਦੇ ਆ, ਉਹੀ ਚੀਜ਼ ਤੁਹਾਡੇ ਘਰ ਤੱਕ ਪਹੁੰਚ ਰਹੀ ਹੈ। ਤੁਹਾਡਾ ਸਾਰਿਆਂ ਦਾ ਪਿਆਰ ਬਹੁਤ ਜ਼ਿਆਦਾ ਮਿਲ ਰਿਹਾ। Thank you so much ਜੀ। ਤੁਸੀਂ ਸਾਰੇ ਵਧੀਆ ਕੋਆਪਰੇਟ ਕਰ ਰਹੇ ਹੋਗੇ ਸਾਡੇ ਨਾਲ। ਤੇ ਕਿੱਦਾਂ ਦੀ ਤੁਹਾਨੂੰ ਸਾਡੀ ਵੀਡੀਓ ਲੱਗੀ, ਕਿੱਦਾਂ ਦੇ ਸੂਟ ਲੱਗੇ, ਕਮੈਂਟਸ ਕਰਕੇ ਜ਼ਰੂਰ ਲਿਖਿਓ। Thank you ਜੀ।